ਸਤਿ ਸ੍ਰੀ ਅਕਾਲ ਜੀ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਸਾਰਿਆਂ ਦਾ ਕਰ ਰਿਹਾ ਵੀਰ ਨਿੱਘਾ ਸਵਾਗਤ। ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੈਲ ਮੈਂ ਕਰ ਰਿਹਾ ਸਾਂਝੀਆਂ। ਇਹ ਫਰੀਦਕੋਟ ਤੇ ਮੁਹੰਮਦ ਸਦੀਕ, ਇਸ ਨੂੰ ਇੱਕ ਨਿਊਜ਼ ਚੈਨਲ ਵਾਲੇ ਯੋ ਕਹਿ ਲੋ ਵੀਰ ਇੱਕ ਕਟਹਿਰੇ ਜੇ ਮੈਂ ਬਿਠਾਈ ਬੈਠੇ ਜੇ ਵੀਰ, ਔਰ ਮੈਂ ਉਸਕੀਆਂ ਬਾਤਾਂ ਸੁਣ ਰਿਹਾ ਥਾ। ਔਰ ਮੁਹੰਮਦ ਸਦੀਕ ਯੋ ਕਹਿ ਲੋ ਵੀਰ ਜਦ ਵੀ ਚੋਣ ਜਿੱਤਿਆ, ਯੋ ਕਹਿ ਲੋ ਪਾਰਟੀ ਕੀ ਸਰਕਾਰ ਹੀ ਨਹੀਂ ਬਣੀ। यो चीज़ के ऊपर सदीक कह रहा है इसका मतलब ये होया भी फिर तो मैं ही मतलब अनलक्की, यो बात कही। बाकी होर कई गल्लां के विच सदीक साहब गोल मोल जियां कर गए, पर यो कह लो अपनी पार्टी के ऊपर किते ना किते उनकी गल्लां में गुस्सा नजर आया। पर सदीक साहब नूं ना हाईकमान का धन्यवाद करना चाहिए बाईस कर का, क्योंकि यो कह लो वीर पहली बार जे एम एल ए जित्या यो कांग्रेस पार्टी कर का जीत्या, दूसरी बार यो एम पी की चोण जीत्या कांग्रेस पार्टी कर का जीत्या मतलब, और जिसकी वजह कर का यो कह लो भी यो सारा मतलब श्रेय यो कांग्रेस पार्टी के सिर पे ऊपर जा और पेंशन का हकदार हो गया वीर। और यो कह लो इव जिंदगी आनंद मानेगा, नज़ारे लुटेगा वीर, सारियां सहूलतां इसने मिलेंगियां। और सदीक साहब पार्लियामेंट के विच जाकर दसो भी पंजाब के कितने एक जरूरी मुद्दे चकदा रहा, यो सारे चंगी तरह जाना। और उत्था जाकर तो इन्हें अपनी नींद पूरी कर आए, मोढे मां दर्द यो चीज़ मशहूर होगी। और सदीक कह रहा कहा वीर मैं घरां गिर गया था तिलिस के, इस कर का कह रहा मैनू उस टाइम पता नहीं लग्या, लोगों ने कहा बना लिया मेरा मजाक, पर इस तरह की कोई गल है नहीं थी। मैं तो गाना भी गाया कहा मजदूरा यो किसाना मजदूरा वास्ता, पर इसके गैल गैल वीर कह लियो पार्टी का धन्यवाद इब सदीक साहब नूं करना चाहिए वा इस करका बई इब बच गया, या तो बोलो यो कह लो वीर बचे गया हारन ते बच गया, नहीं तो वीर जी साहब गैल फरीदकोट वाली सीट का जो हाल बन रहा उस हिसाब गैल तो मैनू लगता नहीं वीर यो दचित्ती जी पैरी भी केड़ा जितेगा केड़ा जितेगा नहीं जितेगा। बाकी वीर घरां जितना मर्जी सौ ले, जितना मर्जी मलेरकोटले जाकर मोढा गोडा मिला के आवे, किसी ने कोई नहीं कुछ कहना इब मोहम्मद सदीक नूं। और इसके गैल गैल वीर गोल्डी यो दलवीर यो कह लो अपनी गलती का खुलासा कर गया वीर। इसने दसिया भी यो पार्टी क्यों छड्डी दी, कहा मन्नू उत्था का इन्होंने लारा ला का रखा पहला, कह तैनू दा महंगे टिकट तन्नू दा महंगे टिकट, कहा जी मन्नू तो दई नहीं, कहा सुखपाल खैरे ने लिया खड़ा करते उरा, हाँ ये कोई बात थोड़ी बना वीर, आ पहला मेरे गैल खोल का गल, बाद में कहा किसी होर नूं टिकट दे दे, यो तो कोई बात नहीं बनी।
ਹਰ ਫਿਰ ਉੱਥਾ ਪੁੱਛਿਆ ਜਦ ਇਸ ਨੂੰ, ਕਹਿ ਰਹੇ ਕਹੇ ਵੀਰ ਆ ਉਹ ਤੈਨੂੰ ਪਤਾ ਵੀ ਕਾ ਯੋ ਝਾੜੂ ਵਾਲਿਆਂ ਦਾ ਇੱਕ ਬੰਦਾ ਉਸਨੇ ਤੇਰੀ ਘਰ ਵਾਲੀ ਨੂੰ ਇਤਨਾ ਕੁਛ ਬੋਲਿਆ। ਤਾਂ ਉਹ ਕਹਿ ਰਿਹਾ ਕਹਾ ਵੀ ਕੋਈ ਬਾਤ ਨਹੀਂ, ਕਹਾ ਭਗਵੰਤ ਮਾਨ ਤਾਂ ਮੇਰਾ ਭਾਈ। ਔਰ ਅੱਗੇ ਤੇ ਜੋ ਕਹਿ ਰਿਹਾ ਕਹਾ ਵਾ ਤੋ ਅਨਪੜ੍ਹ ਬੰਦਾ ਥਾ। ਮੈਂ ਦੱਸ ਵੀ ਜੇ ਵਾ ਅਨਪੜ੍ਹ ਬੰਦਾ ਤਾਂ ਉਸਨੇ ਤੇਰੇ ਘਰ ਵਾਲੀ ਨੂੰ ਚੰਗਾ ਮਾੜਾ ਬੋਲਿਆ, ਪਰ ਜਿਨ੍ਹਾਂ ਨੇ ਬੁਲਟ ਗਿਫਟ ਕਰਿਆ ਵਾ ਤੋਂ ਅਨਪੜ੍ਹ ਨਹੀਂ ਤੇ ਵਾ ਤੋਂ ਪੜ੍ਹੇ ਲਿਖੇ ਤੇ, ਇਤਨਾ ਤਾਂ ਸੋਚ ਵੀਰ। ਹੈ ਇੱਕ ਦਿਨ ਪਹਿਲਾਂ ਤੂੰ ਕਹਿ ਰਿਹਾ ਤਾਂ ਵੀ ਖਹਿਰਾ ਬੜਾ ਜੁਰਤ ਵਾਲਾ ਬੰਦਾ, ਜੁਰਤ ਵਾਲਾ ਲੀਡਰ, ਅਰ ਯੋ ਦੇਖ ਲਿਓ ਵੀ ਤਾਂ ਆਪਣੇ ਘਰ ਵਾਲੀ ਬਾਰੇ ਵੀ ਮਾੜਾ ਮੋਟਾ ਸੋਚ ਲੈਂਦਾ। ਭਗਵੰਤ ਮਾਨ ਗੱਲ ਜਾਗਾ ਤਾਂ ਫੋਟੋ ਤਰਾ ਲਈ ਹੈ। ਔਰ ਇੱਕ ਦਿਨ ਪਹਿਲਾਂ ਦੇਖ ਲਿਓ ਇਹ ਕੁਛ ਤਾ, ਔਰ ਰਾਤ ਨੂੰ ਸੌਂ ਕਾ ਸਵੇਰੇ ਉੱਠਿਆ, ਇਸਕਾ ਮੂਡ ਹੋ ਰਿਹਾ ਕੁਛ ਬਣ ਗਿਆ ਵੀਰ। ਹੈਂ ਖੈਰੇ ਨੂੰ ਘਰ ਬੁਲਾ ਕਾ ਫਿਰ ਇਹ ਡਰਾਮਾ ਕਰਨੇ ਕੀ ਇਸ ਨੂੰ ਪੁੱਛੇ ਵੀ ਕਿਆ ਲੋੜ ਤੀ ਵੀਰ। ਉਦਣੇ ਕਹਿੰਦਾ ਬੀਬੀ ਭੱਠਲ ਵੀ ਆਈ ਦੀ, ਯੋ ਰਾਜਾ ਵੜਿੰਗ ਵੀ ਇਸਕੇ ਘਰਾਂ ਕਾ ਜਾ ਕੇ ਗਏ ਤੇ ਕਹਾ ਵੀਰ ਇਤਰੇ ਇਤਰੇ ਯੋ ਚੱਕਰ ਪੈ ਗਿਆ। ਔਰ ਜਦ ਤੋਂ ਗਾ ਤਾਂ ਕੁਛ ਕਿਆ ਨਹੀਂ, ਇਹ ਕਹਾ ਤੈਨੂੰ ਇਹ ਸਾਰੇ ਚੰਗੇ ਮਾੜੇ ਲੱਗਣ ਲੱਗ ਗਏ। ਇਸ ਚੀਜ਼ ਕੇ ਉੱਪਰ ਕਿਤੇ ਨਾ ਕਿਤੇ ਇੱਕ ਬੜਾ ਸਵਾਲ ਯੋ ਕਹਿ ਲੋ ਵੀਰ ਬਣ ਗਿਆ। ਚਲੋ ਦੇਖੋ ਵੈਸੇ ਅੱਗਾ ਕਿਆ ਬਣੇਗਾ, ਪਰ ਜਿਹੜੀ ਬੜੀ ਖਾਸ ਖਬਰ ਥਾਰੇ ਗੱਲ ਮੈਂ ਸਾਂਝੀ ਕਰ ਰਿਹਾ ਵੀਰ, ਇਹੋ ਬਰਨਾਲੇ ਕੇ ਵਿੱਚ ਗਏ ਸੁਖਬੀਰ ਬਾਦਲ ਭਾਦੇ ਕਾ ਢਾਈ ਲੱਖ ਰੁਪਇਆ ਇਹ ਲੱਡੂਆਂ ਦਾ ਲੈਣ ਵਾਸਤੇ ਹਲਵਾਈ ਪਹੁੰਚਿਆ ਇੱਕ ਵੀਰ, ਕਹਿ ਰਿਹਾ ਮੇਰਾ ਪੈਸੇ ਖੜੇਗਾ ਦੰਦੇ ਨਹੀਂ ਕਹਾ ਮੈਨੂੰ ਪੈਸੇ, ਅੱਠ ਸਾਲ ਪੁਰਾਣੇ ਪੈਸੇ ਖੜੇ ਵੀਰ, ਢਾਈ ਲੱਖ ਰੁਪਇਆ ਇਸਕਾ। ਇਹ ਮੈਨੂੰ ਸਮਝ ਮਾ ਨਹੀਂ ਆਉਂਦੀ ਵੀ ਜਦ ਤੋਂ ਪਾਰਟੀ ਵਾਲਿਆਂ ਨੇ ਲੱਡੂ ਬਣਵਾ ਲਏ, ਕਿਆ ਪਤਾ ਇਹਨਾਂ ਨੂੰ ਉਸ ਹਲਵਾਈ ਕੀ ਦੁਕਾਨ ਮਾ ਵੀ ਮਾੜਾ ਮੋਟਾ ਹਿੱਸਾ ਨਜ਼ਰ ਆਂਦਾ ਹੋਵੇ ਤਾਂ ਨਾ ਪੈਸੇ ਦਏ ਹੋ ਮੈਂ। ਇਹ ਬਾਹ ਹਲਵਾਈ ਕਹਿ ਰਿਹਾ ਕਹਾ ਜੀ ਪੈਸੇ ਮੰਗਣ ਗਿਆ, ਚਾਰ ਪਰਚੇ ਪਵਾ ਦੇਗਾ ਇਹਨਾਂ ਨੇ, ਚਾਕਾ ਦਿਆ ਮੈਨੂੰ ਅੰਦਰ। ਕਹਾ ਜੀ ਛੇ ਚਾਰ ਮਹੀਨੇ ਕਾ ਜੇਲ੍ਹ ਵੀ ਕੱਟ ਕੇ ਆਇਆ ਮੈਂ ਤੋਂ। ਹਰ ਪੰਜਾਬ ਨੂੰ ਬਚਾਣੇ ਵਾਲੇ ਕਹਾ ਪੰਜਾਬ ਬਚਾਓ ਪੰਜਾਬ ਬਚਾਓ, ਮੈਂ ਤਾਂ ਕਹਿ ਰਿਹਾ ਵੀਰ ਇਹੋ ਲੀਡਰਾਂ ਦੇ ਆਪਣੇ ਲੱਡੂ ਬਚਾਓ, ਇਹਨਾਂ ਨੇ ਲੱਡੂ ਚੱਕਾ ਵਰਤਾ ਦੇਣੇ, ਬਾਅਦ ਮਾ ਪੈਸੇ ਨਹੀਂ ਦੇਣੇ। ਔਰ ਜਿਨ੍ਹਾਂ ਨੇ ਕਹਿ ਲਓ ਵੀ ਗੁਰੂ ਘਰ ਕੇ ਇਹ ਬੜੇ ਲੀਡਰ ਇਸ ਤਰ੍ਹਾਂ ਕੇ ਜਿਨ੍ਹਾਂ ਨੇ ਗੁਰੂ ਘਰ ਕੇ ਨਹੀਂ ਪੈਸੇ ਛੱਡੇ ਵੀਰ, ਹਮ ਕਿਹੜੇ ਬਾਕੀ ਮੂਲੀ। ਔਰ ਜਿਹੜੇ ਮਤਲਬ ਲੈ ਕੇ ਗਏ ਮਤਲਬ ਪਰ ਲੱਡੂ ਬੰਦਾ ਤੋਂ ਪਹਿਲੇ ਹੀ ਸਵਾਲ ਇਹੋ ਬਣਾ ਵੀ ਇਹਨਾਂ ਪਰ ਕਰਾ ਤਾਂ ਉਹ ਪਰਚਾ ਪਰਚਾ ਕਿਸ ਤਰ੍ਹਾਂ ਕੰਮ ਤੋਂ ਕੱਚਾ ਤੇਰਾ, ਨਾ ਤਾਂ ਉਹ ਕਿਸੇ ਦਾ ਬਿੱਲ ਲਿਆ ਨਾ ਕਿਸੇ ਸਾਈਨ ਕਰਾਏ, ਇਹ ਤਾਂ ਲੱਡੂ ਪੈਸੇ ਮੰਗਣ ਆ ਗਿਆ। ਬਾਕੀ ਚਲੋ ਯੋ ਕਹਿ ਲਓ ਵੀ ਖਾਇਆ ਪੀਆ ਯੋ ਇਹ ਜੇ ਖਾਇਆ ਫਿਰ ਤੋਂ ਦੋ ਅਗਲੇ ਦਾ, ਇਹ ਉਹ ਸੁਖਬੀਰ ਬਾਦਲ ਨੂੰ ਪੈਸੇ ਦੇਣੇ ਚਾਹੀਦੇ, ਇਸਕੇ ਬੰਦੇ ਲੱਡੂ ਖਾ ਭੱਜ ਗਈ ਹਲਵਾਈ ਕੇ ਵਿਚਾਰਾ ਵਾਹ ਕੁਰਚਣਾ ਚੱਕੀ ਫਿਰ ਰਿਹਾ ਹੈਂ। ਔਰ ਇਸਕੇ ਗੈਲ ਗੈਲ ਦਰਜੀ ਨੂੰ ਕੋਈ ਦੱਸੋ ਜਾਕਾ ਬਈ ਯੋ ਕਤਾਉ ਹਲਵਾਈ ਕੀ ਗੱਲ ਕਰ ਰਿਹਾ ਵੀ ਲੱਡੂ ਉਹ ਤਾਂ ਦਰਜੀਆਂ ਕੇ ਪੈਸੇ ਦੱਬ ਲਏ ਕਈਆਂ ਨੇ, ਉਹ ਲੱਡੂਆਂ ਰੋ ਰਿਹਾ।
और राजा वड़िंग की बात कर रहा फिर मैं, राजे वड़िंग की भी खबर आई थी उत्था, यो एक लीडर कट का रखा जी लड्डू के पैसे का, दर्जियां के पैसे नहीं दिंदा का वड़िंग। पर उत्था कह रहे जी अज एक खबर लगी हुई है तो बड़ी हासी आई, खबर लगी हुई कह रहे जी यो कांग्रेस प्रधान राजे वड़िंग नूं कहन लगया बड़ा झटका, करीबी रिश्तेदार होया आम आदमी पार्टी में शामिल। दस ये अखबार वाले ने कोई पूछे भी कांग्रेस प्रधान राजे वड़िंग का जेड़ा रिश्तेदार जे आम आदमी पार्टी में शामिल होया भी रिश्तेदार, भी रिश्तेदार एदा को बिजली का ट्रांसफार्म था जेड़ा यो राजे वड़िंग ने झटका मार के लंघ गया वीर। समझ में नहीं आती वीर यो क्या करा क्या नहीं। और उधर कंगना रनौत मंडी सीट पा ते कल पेपर भर दी फोटो पाई उसने, आ मैं बीजेपी की टिकट पा खड़ गई वीर। और कह रही पी एम मोदी का है काशी मां, मैं छोटी काशी मां, काबू ते का वोटा लड़े जीतेंगे। बस यो कह लो भी बीबी कंगना रनौत का यो ही मिशन था, देख लियो वीर, टिकट मिल जाए लीडर बन जा, कोई फिल्म वाला काम पै गया इसका ढीला, ये फिल्मा वा बात बनती नहीं वीर। बाकी यो कह लो ताही यो इतना चीख चीख का रौला पाया करती कहा भी कदे किसी नूं बुरा भला कहना, कदे किसी नूं मोदी जी की तारीफ बहुत करे करती। और बाकी शुक्र करो रब का बहुत बहुत बई इस नूं टिकट देती, नहीं एक पायल रस्तोगी ना की कुड़ी भी बहुत रौला पाया करती। हाले यो भी नहीं पता वाह भी टिकट मंगे का ना मंगे, यो नहीं इसका पक्का पता। पर जो ये जीत गई वीर यो कह लो फिर मौज करे करेगी फिर उत्था दिल्ली में नजारे लुटेगी और क्या वीर। और उधर फिर लोक इंसाफ पार्टी का मुखी सिमरजीत सिंह बैंस और उसका भाई, ये दोए जाने कांग्रेस पार्टी हथ पंजे में आ गए वीर। बैंस भाइयां ने कांग्रेस शामिल करे, राजा वड़िंग हो गया खुश, कह रहा मैं तो सारा बहुत स्वागत कर रहा, बहुत स्वागत कर रहा। दस यो मतलब कांग्रेस नूं इस तरह के लीडरां की लोड़, ये राजा वड़िंग तो करेगा इसकी तारीफ, अगले नूं बनिया बनाइयां वोटां मिल गईयां, ये लुटेगा बा नजारे। यो लैटर बॉक्स वालियां सारियां वोटां ही राजे वड़िंग के खाते में जावी। और उधर बेअंत का पोता खड़िया, यो बीजेपी वाले हथ यो फूल वाली पार्टी गैल, और उत्था उसनूं हो गया बड़ा नुकसान। इसी करका यो राजा वड़िंग उसी बहुत सिफतां कर रहा, बहुत तारीफां कर रहा वीर, आ भी बहुत चंगे बंदे। पर मैं कह रहा वीर इन्हां बंदियां का भी कोई स्टैंड है नहीं लीडरां का, इन्हां नूं तो कुर्सी तक मतलब। पर मैनू यो लग रहा भाई कई लीडर इन्हां नूं मतलब कुर्सी नहीं, इन्हां नूं तो व्हील चेयर मिली वीर, व्हील चेयर के उप्पर बेचारे बैठ गए। यो कह सका व्हील चेयर, क्योंकि अग्गा पता नहीं मिलेगी कि नहीं मिलेगी। आ देख लियो सियासी लोग पहला देख लियो बैंस भरा भी है, भाजपा भाजपा के हक में चले गए, ये भी यो कांग्रेस के हक में आ गए। और बैंस कह लो भी जे यो ही चक्कर था बीस साल ते आज़ाद वोटां लड़ रहे थे, ये भी खड़ जंदे वीर हैं, इतने दमदार बंदे थे। ये कह रहे कहा मैनू कहा प्रताप बाजवे की भाषा ही बहुत वधिया लगा।
ਇਹ ਪ੍ਰਤਾਪ ਬਾਜਵਾ ਪਤਾ ਨਹੀਂ ਕਿਹੜੀਆਂ ਇਹਨਾਂ ਨੂੰ ਬੋਲੀਆਂ ਸੁਣਾ ਰਿਹਾ, ਕਿਹੜਾ ਇਹਨਾਂ ਤੇ ਗਿੱਧਾ ਪਵਾ ਰਿਹਾ ਜਿਹੜਾ ਇਹਨਾਂ ਨੂੰ ਇਹ ਬਹੁਤ ਪਸੰਦ ਆ ਰਿਹਾ ਪ੍ਰਤਾਪ ਬਾਜਵਾ। ਔਰ ਉਧਰ ਬੀਬੀ ਜਗੀਰ ਕੌਰ ਸਾਬਕਾ ਸੀਐਮ ਚਰਨਜੀਤ ਚੰਨੀ ਮਹਿਲਾ ਕਮਿਸ਼ਨ ਦੀ ਕਾਰਵਾਈ ਦਾ ਜਵਾਬ ਦੇ ਕੇ ਆਇਆ। ਉੱਥਾ ਬੀਬੀ ਜਗੀਰ ਕੌਰ ਕਹਿ ਰਹੀ ਕਹਾ ਵੀਰ ਆ ਜਿਹੜੀ ਅਸਲੀ ਵੀਡੀਓ ਤੇ ਉਹ ਤੋਂ ਕਾ ਕੱਟ ਕਾ ਇਹਨਾਂ ਨੇ ਹੋਰੇ ਕੁਛ ਬਣਾ ਤਿਆ ਕਾ ਤੋੜ ਮਰੋੜ ਕਾ ਪੇਸ਼ ਕਰਤੀ। ਕਹਾ ਵੀ ਚੰਨੀ ਗੱਲ ਕਾ ਕੋਈ ਇਸ ਤਰ੍ਹਾਂ ਦਾ ਜਿਸ ਤਰ੍ਹਾਂ ਲੋਕਾਂ ਨੇ ਮਾੜੀ ਸੋਚ ਗੱਲ ਬਣਾ ਕਾ ਭੇਜੀਗਾ ਵੀਡੀਓ, ਇਹ ਗਲਤ। ਔਰ ਬਾਕੀ ਉਹ ਬਾਤ ਪੱਕੀ ਵੀਰ, ਪੰਜਾਹ ਸਾਲ ਪੁਰਾਣੀ ਗੱਲਾਂ ਕਰਾਂ ਜੇ, ਪਹਿਲਾਂ ਸਿਆਣੇ ਯਾਰ ਨਿਆਣੇ ਇਸ ਤਰ੍ਹਾਂ ਇੱਕ ਦੂਜੇ ਨੂੰ ਪਿਆਰ ਦੇ ਕਰਦੇ, ਮੂੰਹ ਪਾ ਹੱਥ ਲਾਗਾ, ਠੋਡੀ ਹੱਥ ਲਾਗਾ, ਆਸ਼ੀਰਵਾਦ ਦੇਗਾ। ਜੋ ਕਹਿ ਰਹੀ ਇਹਨਾਂ ਨੇ ਗਲਤ ਬਣਾ ਕੇ ਦਿਖਾਇਆਗਾ ਇਸਕਾ, ਇਹ ਬਹੁਤ ਮਾੜੀ ਬਾਤ। ਔਰ ਚੰਨੀ ਵੀਰ ਉਹੀ ਚੰਗਾ ਭਲਾ ਯੋ ਕਹਿ ਲਓ ਫਸ ਗਿਆ ਤਾਂ ਜੇ ਨਾ ਬੀਬੀ ਜਗੀਰ ਕੌਰ ਆਪਣੇ ਸਪਸ਼ਟੀਕਰਨ ਦਿੰਦੀ ਨਹੀਂ। ਇਸ ਤੇ ਪਹਿਲਾਂ ਇਹ ਚਰਨਜੀਤ ਚੰਨੀ ਇੱਕ ਹੋਰ ਕੇਸ ਜਿਵੇਂ ਵੀ ਲਟਕ ਰਿਹਾ ਤਾਂ ਆ ਵੀ ਉਸਨੇ ਕੁੜੀ ਕੇ ਪਿੱਠ ਪਾ ਉਂਗਲੀ ਲਾਤੀ ਦੀ ਗਾ, ਉੱਥਾ ਵੀ ਚੱਕਰ ਪੈ ਗਿਆ ਤਾਂ ਵੀਰ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਚ ਅੱਜ ਕੀ ਬੜੀ ਖਬਰਾਂ, ਕੱਲ੍ਹ ਇਸੀ ਟਾਈਮ ਥਾਰੇ ਕੋਲ ਹੋਰ ਖਬਰਾਂ ਸਾਂਝੀਆਂ ਕਰਾਂ। ਸਾਰਿਆਂ ਨੂੰ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।